ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਇਹ ਜਿਹੜੀ ਮੈਂ ਵੀਡੀਓ ਬਣਾ ਰਹੀ ਹਾਂ, ਇਹ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ। ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੋ ਸਕਦਾ ਹੈ ਕਿਸੇ ਦੇ ਕੰਮ ਦੀ ਗੱਲ ਹੋਵੇ, ਹਨਾ। ਤੇ ਆਪਾਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਕੋਈ ਨਾ ਕੋਈ ਕੰਮ ਜਦੋਂ ਸਟਾਰਟ ਕਰਦੇ ਹਾਂ, ਉਹ ਆਪਣੇ ਲਈ ਬਹੁਤ ਵੱਡਾ ਹੁੰਦਾ, ਹਨਾ ਕੰਮ। ਆਪਾਂ ਸੋਚਦੇ ਹਾਂ ਵੀ ਇਹ ਕੰਮ ਪੂਰਾ ਹੋ ਜਾਵੇ, ਇਹਦੇ ਨਾਲ ਮੇਰੀਆਂ ਬਹੁਤ ਉਮੀਦਾਂ, ਆਸਾਂ, ਖੁਸ਼ੀਆਂ, ਪਤਾ ਨਹੀਂ ਕੀ ਕੀ ਜੁੜਿਆ ਹੁੰਦਾ ਹਨਾ ਆਪਣਾ ਉਹਦੇ ਨਾਲ। ਆਪਾਂ ਬਹੁਤ ਦੁਆਵਾਂ ਕਰਦੇ ਹਾਂ ਵੀ ਇਹ ਕੰਮ ਬਸ ਮੇਰਾ ਪੂਰਾ ਹੋ ਜੇ ਤੇ ਫਿਰ ਮੈਂ ਐਂ ਕਰੂੰਗਾ ਜ਼ਿੰਦਗੀ ਦੇ ਵਿੱਚ, ਐਂ ਕਰੂੰਗਾ, ਐਂ ਕਰੂੰਗਾ, ਹਨਾ। ਸਾਰਿਆਂ ਨਾਲ ਹੀ ਹੁੰਦਾ ਹੋਣਾ ਇਹ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ। ਪਰ ਜਦੋਂ ਆਪਾਂ ਨੂੰ ਲੱਗਦਾ ਵੀ ਬਸ ਇਹ ਕੰਮ ਤਾਂ ਹੋ ਗਿਆ ਹੁਣ, ਹਨਾ, ਉਸ ਤੋਂ ਬਾਅਦ ਜਦੋਂ ਉਹ ਕੰਮ ਆਪਣਾ ਬਸ ਉਹ ਕੰਮ ਹੁੰਦਾ ਹੀ ਨਹੀਂ ਆਪਣਾ ਬਿਲਕੁਲ ਵੀ। ਆਪਾਂ ਨੂੰ ਲੱਗਦਾ ਵੀ ਬਸ ਇਹ ਤਾਂ ਹੋ ਹੀ ਜਾਊਗਾ ਆਪਣਾ ਕੰਮ, ਪਰ ਜਦੋਂ ਉਹਦਾ ਰਿਜ਼ਲਟ ਨਿਕਲਦਾ ਉਹ ਜ਼ੀਰੋ ਹੁੰਦਾ, ਹਨਾ। ਤੇ ਆਪਾਂ ਇੰਨਾ ਕੁ ਟੁੱਟ ਜਾਂਦੇ ਅੰਦਰੋਂ, ਆਪਾਂ ਨੂੰ ਲੱਗਦਾ ਵੀ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਵੀ ਇਹ ਕੰਮ ਇੱਦਾਂ ਹੋ ਜਾਊਗਾ। ਤੇ ਪਰ ਚਲੋ ਜਦੋਂ ਆਪਣਾ ਕੋਈ ਕੰਮ ਨਹੀਂ ਹੁੰਦਾ, ਆਪਾਂ ਨੂੰ ਝੱਲਣਾ ਤਾਂ ਪੈਂਦਾ ਹੀ ਹੁੰਦਾ, ਹਨਾ, ਵੀ ਇਹ ਝੱਲਣਾ ਹੀ ਪਊਗਾ। ਬਾਕੀ ਆਪਾਂ ਕਿਤੇ ਨਾ ਕਿਤੇ ਆ ਕੇ ਇਹ ਵੀ ਸੋਚਣ ਲੱਗ ਜਾਂਦੇ ਹੁੰਦੇ ਹਾਂ ਵੀ ਪਰਮਾਤਮਾ ਦੀ ਮਰਜ਼ੀ ਹੋਊਗੀ, ਉਹਨੇ ਸਾਡੇ ਨਾਲ ਕੁਛ ਹੋਰ ਵਧੀਆ ਕਰਨਾ ਹੋਊਗਾ, ਹਨਾ। ਚਲੋ ਹੁੰਦਾ ਤਾਂ ਇੱਦਾਂ ਹੀ ਆ ਕਿ ਹੋ ਸਕਦਾ ਪਰਮਾਤਮਾ ਨੇ ਸਾਡੇ ਲਈ ਕੁਛ ਹੋਰ ਵਧੀਆ ਸੋਚਿਆ ਹੋਇਆ ਹੋਵੇ, ਫਿਰ ਆਪਾਂ ਨੂੰ ਇਹੀ ਸੋਚਣਾ ਪੈਂਦਾ ਜ਼ਿੰਦਗੀ ਦੇ ਵਿੱਚ। ਸ਼ਾਇਦ ਅੱਗੇ ਜਾ ਕੇ ਉਹ ਠੀਕ ਵੀ ਹੁੰਦਾ, ਪਰ ਉਸ ਟਾਈਮ ਤੇ ਮਨ ਸਮਝਾਉਣਾ ਬੜਾ ਔਖਾ ਹੁੰਦਾ ਆਪਾਂ ਨੂੰ ਵੀ ਮੈਂ ਤਾਂ ਇਸ ਕੰਮ ਤੋਂ ਇੰਨੀਆਂ ਉਮੀਦਾਂ ਲਾਈਆਂ ਹੋਈਆਂ ਸੀ, ਇਹ ਕੰਮ ਮੇਰਾ ਹੋਇਆ ਨਹੀਂ। ਦੇਖੋ, ਮੈਂ ਆਪਣਾ ਪਰਸਨਲ ਐਕਸਪੀਰੀਅੰਸ ਜਿਹੜਾ ਉਹ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਅੱਜ। ਮੇਰਾ ਕੋਈ ਕੰਮ ਵਿੱਢਿਆ ਹੋਇਆ ਸੀਗਾ, ਅਸੀਂ ਬੜੇ ਖੁਸ਼ ਸੀ ਉਸ ਕੰਮ ਤੇ ਵੀ ਹਾਂ ਸਾਡਾ ਇਹ ਕੰਮ ਹੋ ਜਾਊਗਾ ਤਾਂ ਅਸੀਂ ਇੰਨੇ ਖੁਸ਼ ਹੋ ਜਾਂਗੇ ਜਾਂ ਐਂ ਹੋ ਜਾਊਗਾ, ਇਹ ਸਾਡੀ ਜ਼ਿੰਦਗੀ ਵਧੀਆ ਹੋ ਜਾਊਗੀ, ਐਂ ਹੋ ਜਾਊਗੀ, ਹਨਾ। ਤੇ ਕਿਤੇ ਨਾ ਕਿਤੇ ਇਹ ਆਪਣੀ ਆਦਤ ਸਾਰਿਆਂ ਦੀ ਹੁੰਦੀ ਆ ਵੀ ਕੰਮ ਜਦੋਂ ਆਪਾਂ ਸਟਾਰਟ ਕਰਦੇ ਹਾਂ, ਆਪਾਂ ਸੋਚਦੇ ਹਾਂ ਵੀ ਚੱਲ ਆਹ ਬੰਦਾ ਮੇਰਾ ਖਾਸ ਆ ਵੀ ਆਪਾਂ ਇਹਨੂੰ ਦੱਸ ਦਈਏ, ਵੀ ਇਹਨੂੰ ਦੱਸਣ ਨਾਲ ਕੁਛ ਨਹੀਂ ਹੁੰਦਾ ਹੈਗਾ, ਹਨਾ। ਆਪਾਂ ਐਕਸਾਈਟਮੈਂਟ 'ਚ ਦੱਸ ਬੈਠਦੇ ਹਾਂ ਆਪਣੇ ਕੰਮ ਵੀ ਆਪਾਂ ਆਹ ਕੰਮ ਵਿੱਢਿਆ ਹੋਇਆ। ਪਰ ਤੁਸੀਂ ਨਾ ਪਹਿਲੀ ਗੱਲ ਇਹ ਆ ਵੀ ਤੁਸੀਂ ਕਦੇ ਵੀ ਜਦੋਂ ਤੁਸੀਂ ਆਪਣਾ ਕੋਈ ਕੰਮ ਸਟਾਰਟ ਕਰਦੇ ਹੋ ਨਾ, ਕਦੇ ਕਿਸੇ ਨੂੰ ਨਾ ਦੱਸੋ, ਕਦੇ ਕਿਸੇ ਨੂੰ ਨਾ ਦੱਸੋ। ਤੁਹਾਡਾ ਕਿੰਨਾ ਹੀ ਜਿਗਰੀ ਹੋਵੇ, ਕਿੰਨਾ ਹੀ ਯਾਰ ਦੋਸਤ ਹੋਵੇ, ਕਿੰਨਾ ਹੀ ਤੁਹਾਡਾ ਆਪਣਾ ਹੋਵੇ, ਬਸ ਮੁੱਕਦੀ ਗੱਲ ਕੀ ਆ ਕਿ ਬਸ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਵੀ ਕਈ ਵਾਰੀ ਉਹ ਗੱਲ ਤੁਸੀਂ ਲੁਕਾ ਲਿਆ ਕਰੋ ਜਿੰਨਾ ਤੁਹਾਡਾ ਕੰਮ ਨਹੀਂ ਹੁੰਦਾ ਜਿੰਨਾ ਚਿਰ। ਤੇ ਇਹ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸ ਰਹੀ ਹਾਂ ਵੀ ਓਨਾ ਚਿਰ ਤੁਸੀਂ ਕਦੇ ਕਿਸੇ ਨੂੰ ਕੋਈ ਗੱਲ ਨਾ ਦੱਸਿਆ ਕਰੋ ਜਿੰਨਾ ਚਿਰ ਤੁਹਾਡਾ ਕੰਮ ਨਹੀਂ ਪੂਰਾ ਹੁੰਦਾ ਉਹ। ਤੇ ਮੇਰੇ 'ਚ ਇਹ ਥੋੜ੍ਹੀ ਜਿਹੀ ਆਦਤ ਹੈਗੀ ਆ ਵੀ ਮੈਨੂੰ ਇਹ ਹੁੰਦਾ ਵੀ ਚਲੋ ਇਹ ਤਾਂ ਆਪਣੇ ਹੀ ਨੇ, ਇਹ ਥੋੜ੍ਹੀ ਆਪਣੇ ਕੰਮ ਤੇ ਕੋਈ ਹਾਏ ਪਾਉਣਗੇ। ਪਰ ਦੇਖੋ ਸ਼ਾਇਦ ਜਿਹੜਾ ਬੰਦਾ ਹਾਏ ਪਾਉਂਦਾ ਹੁੰਦਾ ਉਹਨੂੰ ਵੀ ਪਤਾ ਨਹੀਂ ਹੁੰਦਾ ਵੀ ਉਹ ਕੀ ਕਰ ਰਿਹਾ। ਇਹ ਨਾ ਕੁਦਰਤੀ ਹੁੰਦਾ ਵੀ ਆਪਾਂ ਜਦੋਂ ਆਪਣੇ ਤੋਂ ਆਪਣਾ ਭੈਣ ਭਾਈ ਜਾਂ ਕੋਈ ਹੋਰ ਵੀ ਆਪਣੇ ਤੋਂ ਅੱਗੇ ਵਧਣ ਲੱਗਦਾ ਤਾਂ ਇਹ ਕੁਦਰਤੀ ਹੁੰਦਾ ਵੀ ਉਹ ਜੈਲਸੀ ਹੋ ਜਾਂਦੀ ਆ ਬੰਦੇ ਨੂੰ ਜਾਂ ਕੁਛ ਵੀ ਹੋ ਜਾਂਦਾ, ਹਨਾ, ਇਹ ਮਨ ਦੇ ਵਿੱਚ ਆ ਜਾਂਦਾ। ਮੈਂ ਚਲੋ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੀ ਵੀ ਇੱਕ ਕੋਈ ਖਾਸ ਹੁੰਦਾ, ਭੈਣ ਭਾਈ ਹੁੰਦੇ ਨੇ ਜਾਂ ਕਿਵੇਂ ਕੋਈ ਵੀ ਹੋ ਸਕਦਾ ਇਹ, ਹਨਾ, ਥੋੜਾ ਯਾਰ ਦੋਸਤ ਜਿਗਰੀ ਕੋਈ ਵੀ ਹੋ ਸਕਦਾ।
ਤੇ ਪਲੀਜ਼ ਤੁਸੀਂ ਕਿਸੇ ਨੂੰ ਕੋਈ ਕੰਮ ਦੱਸਣ ਲੱਗੇ ਕੁਛ ਨਾ ਦੱਸਿਆ ਕਰੋ ਕਿਸੇ ਨੂੰ, ਬਸ ਆਪਣਾ ਕੰਮ ਕਰਿਆ, ਜਦੋਂ ਹੋ ਗਿਆ ਉਦੋਂ ਹੀ ਦੱਸਿਆ ਕਰੋ, ਹਨਾ। ਤੇ ਦੂਸਰਾ ਇਹ ਹੁੰਦਾ ਵੀ ਆਪਾਂ ਪਲੈਨਿੰਗ ਬਹੁਤ ਜ਼ਿਆਦਾ ਕਰ ਲੈਂਦੇ ਹਾਂ ਉਸ ਕੰਮ ਲਈ, ਹਨਾ। ਆਪਾਂ ਸੋਚਦੇ ਆ ਵੀ ਇਹ ਤਾਂ ਬਸ ਮੈਂ ਪਰਫੈਕਟ ਤਰੀਕੇ ਨਾਲ ਹੀ ਕਰੂੰਗਾ ਇਹ ਕੰਮ ਨੂੰ, ਤਾਂ ਇਹਦੇ ਲਈ ਤਾਂ ਟਾਈਮ ਸਹੀ ਆ ਹੋਊਗਾ, ਉਹ ਹੋਊਗਾ। ਤੁਸੀਂ ਇਹ ਪਲੈਨਿੰਗਾਂ ਨਾ ਕਰਿਆ ਕਰੋ ਇੱਕ ਬਸ ਵੀ ਤੁਸੀਂ ਪਲੈਨਿੰਗ ਕਰ ਲਈ ਵੀ ਮੈਂ ਤਾਂ ਇਹਨੂੰ ਪਰਫੈਕਟ ਤਰੀਕੇ ਨਾਲ ਹੀ ਕਰੂੰਗਾ। ਜਦੋਂ ਤੁਸੀਂ ਸੋਚਿਆ ਵੀ ਹਾਂ ਇਹ ਕੰਮ ਮੈਂ ਸ਼ੁਰੂ ਕਰਨਾ, ਤਾਂ ਤੁਸੀਂ ਬਸ ਰੱਬ ਤੇ ਭਰੋਸਾ ਰੱਖ ਕੇ ਉਹ ਕੰਮ ਸ਼ੁਰੂ ਕਰ ਦਿਆ ਕਰੋ, ਕਿਉਂਕਿ ਨਾ ਇਹ ਰਿਜ਼ਲਟ ਜਿਹੜਾ ਹੁੰਦਾ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਕਈ ਵਾਰੀ ਆਪਣੀਆਂ ਬਹੁਤ ਜ਼ਿਆਦਾ ਪਲੈਨਿੰਗਾਂ ਕਰਨ ਦੇ ਬਾਅਦ ਵੀ ਆਪਣੇ ਜਿਹੜੇ ਰਿਜ਼ਲਟ ਹੁੰਦੇ ਨੇ ਉਹ ਮਾੜੇ ਆ ਜਾਂਦੇ ਨੇ। ਕਈ ਵਾਰੀ ਆਪਾਂ ਬਿਲਕੁਲ ਐਫਰਟ ਨਹੀਂ ਕਰਦੇ ਕਿਸੇ ਚੀਜ਼ ਪਿੱਛੇ, ਉਹ ਆਪਣੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਇਸੇ ਲਈ ਨਾ ਤੁਸੀਂ ਬਾਹਲੀਆਂ ਪਲੈਨਿੰਗਾਂ ਨਾ ਕਰਿਆ ਕਰੋ, ਬਸ ਕਰ ਦਿਆ ਕਰੋ ਕੰਮ ਨੂੰ ਸ਼ੁਰੂ ਜਿਹੜੇ ਨੂੰ ਆਪਾਂ ਕਰਨਾ ਚਾਹੁੰਦੇ ਹੁੰਦੇ ਆ। ਜਦੋਂ ਆਪਾਂ ਉਹ ਚੀਜ਼ ਨੂੰ ਲੰਮਾ ਖਿੱਚੀ ਜਾਂਦੇ ਹਾਂ, ਖਿੱਚੀ ਜਾਂਦੇ ਹਾਂ, ਫਿਰ ਉਹ ਆਪਣਾ ਕੰਮ ਨਾ ਕਿਤੇ ਨਾ ਕਿਤੇ ਫੇਰ ਅਟਕ ਜਾਂਦਾ। ਤੇ ਜਿਹੜੀ ਤੀਜੀ ਚੀਜ਼ ਜਿਹੜੀ ਮੈਂ ਮਹਿਸੂਸ ਕੀਤੀ ਆ ਵੀ ਤੀਜੀ ਚੀਜ਼ ਜਿਹੜੀ ਮੈਨੂੰ ਲੱਗਦਾ ਵੀ ਹਾਂ, ਆਪਾਂ ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਆਪਣਾ ਕੰਮ ਨਾ 99% ਹੋ ਜਾਂਦਾ, ਆਪਾਂ ਨੂੰ ਲੱਗਦਾ ਹੁੰਦਾ ਵੀ ਬਸ ਇਹ ਤਾਂ ਹੋ ਗਿਆ ਹੁਣ ਕੰਮ, ਹਨਾ। ਆਪਾਂ ਪਹਿਲੀ ਖੁਸ਼ੀ 'ਚ ਆ ਜਾਂਦੇ ਹਾਂ ਬਹੁਤ ਜ਼ਿਆਦਾ, ਆਪਾਂ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦੇ ਹਾਂ। ਆਪਣਾ ਕੰਮ ਭਾਵੇਂ 1% ਹੀ ਰਹਿੰਦਾ ਹੋਵੇ, ਆਪਾਂ ਨੂੰ ਇਹ ਹੋ ਜਾਂਦਾ ਵੀ ਨਹੀਂ ਬਸ ਹੁਣ ਤਾਂ ਇਹ ਹੋ ਗਿਆ ਕੰਮ, ਹੁਣ ਕੀ ਆ, ਹੁਣ ਤਾਂ ਬਸ ਹੋ ਹੀ ਗਿਆ ਬਸ ਸਾਰਾ। ਆਪਾਂ ਪਹਿਲਾਂ ਹੀ ਥੋੜ੍ਹਾ ਜਿਹਾ ਖੁਸ਼ੀ ਦੇ ਵਿੱਚ ਆ ਜਾਂਦੇ ਹਾਂ, ਹਨਾ। ਤੇ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਖੁਸ਼ੀ ਨਾ ਮਨਾਓ, ਪਰ ਖੁਸ਼ੀ ਮਨਾਓ ਤੁਹਾਡਾ ਕੰਮ ਹੋਣ ਤੋਂ ਬਾਅਦ ਚੋਂ ਮਨਾਓ। ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਕਰਕੇ ਦੇਖ ਲਿਆ, ਮੇਰੇ ਜ਼ਿੰਦਗੀ ਦੇ ਵਿੱਚ ਕਈ ਕੰਮ ਇਹੋ ਜਿਹੇ ਨੇ ਜਿਹੜੇ 99% ਹੋ ਗਏ, 1% 'ਤੇ ਆ ਕੇ ਉਹ ਕੰਮ ਜਿਹੜੇ ਹੈਗੇ ਨੇ ਉਹ ਰੁਕ ਜਾਂਦੇ ਨੇ। ਫਿਰ ਇੰਨਾ ਕੁ ਦੁੱਖ ਲੱਗਦਾ ਨਾ ਬੰਦੇ ਨੂੰ, ਫਿਰ ਲੱਗਦਾ ਹੁੰਦਾ ਵੀ ਮੈਂ ਕਿਉਂ ਇਹ ਉਮੀਦ ਲਗਾਈ। ਪਤਾ ਨਹੀਂ ਇਹ ਪਰਮਾਤਮਾ ਦੀ ਕੀ ਰਜ਼ਾ ਹੁੰਦੀ ਹੈ ਇਹਦੇ ਵਿੱਚ ਵੀ ਸਾਡਾ ਕਈ ਵਾਰੀ ਕੰਮ 99% ਕਰਕੇ 1% ਜਿਹੜਾ ਹੁੰਦਾ ਪਤਾ ਨਹੀਂ ਕਿਵੇਂ ਰੁਕ ਜਾਂਦਾ ਉਹ ਕੰਮ। ਆਪਾਂ ਇੰਨੀਆਂ ਅਰਦਾਸਾਂ ਉਮੀਦਾਂ ਲਾਈਆਂ ਹੁੰਦੀਆਂ ਨੇ ਉਸ ਕੰਮ ਤੋਂ, ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਵੀ ਕਰੀਆਂ ਹੁੰਦੀਆਂ ਨੇ। ਤੇ ਬਸ ਮੈਂ ਇਹੀ ਕਹੂੰਗੀ ਵੀ ਤੁਸੀਂ ਇਹ ਤਿੰਨ ਗੱਲਾਂ ਯਾਦ ਰੱਖਿਓ ਜੇ ਤੁਹਾਨੂੰ ਵਧੀਆ ਲੱਗੀਆਂ ਤਾਂ ਮੇਰੀਆਂ। ਇਹ ਆਪਣਾ ਮੇਰਾ ਪਰਸਨਲ ਐਕਸਪੀਰੀਅੰਸ ਆ। ਪਹਿਲੀ ਗੱਲ ਇਹ ਆ ਵੀ ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਨੂੰ ਨਾ ਦੱਸੋ ਵੀ ਤੁਸੀਂ ਕੀ ਕੰਮ ਕਰ ਰਹੇ ਹੋ। ਮੈਂ ਤਾਂ ਇੱਥੋਂ ਤੱਕ ਹੀ ਕਹੂੰਗੀ ਵੀ ਭਾਵੇਂ ਤੁਹਾਡੇ ਖੂਨ ਦੇ ਰਿਸ਼ਤੇ ਵੀ ਨੇ, ਪਰ ਤੁਸੀਂ ਉਹਨਾਂ ਨੂੰ ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਦੱਸੋ, ਹਨਾ। ਤੇ ਦੂਜੀ ਗੱਲ ਇਹੀ ਹੈ ਵੀ ਬਾਹਲੀਆਂ ਪਲੈਨਿੰਗਾਂ ਨਾ ਕਰਿਆ ਕਰੋ ਕੰਮ ਲਈ, ਹਨਾ, ਬਸ ਕਰ ਦਿਆ ਕਰੋ। ਕਈ ਵਾਰੀ ਪਤਾ ਨਹੀਂ ਕਿੰਨੇ ਕੁ ਆਪਾਂ ਉਸ ਚੀਜ਼ ਲਈ ਮਿਹਨਤ ਕਰਦੇ ਹਾਂ, ਉਹ ਕੰਮ ਆਪਣਾ ਵਧੀਆ ਨਹੀਂ ਹੁੰਦਾ। ਕਈ ਵਾਰੀ ਆਪਾਂ ਨਾ ਊਈਂ ਸੋਚ ਕੇ ਕੋਈ ਕੰਮ ਸ਼ੁਰੂ ਕਰ ਦਿੰਦੇ ਹਾਂ, ਉਹ ਇੰਨਾ ਕੁ ਸਿਰੇ ਚੜ੍ਹ ਜਾਂਦਾ ਵੀ ਆਪਾਂ ਨੂੰ ਲੱਗਦਾ ਵੀ ਹਾਂ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਵੀ ਐਂ ਹੋ ਜਾਊਗਾ। ਤੇ ਬਸ ਤੀਜੀ ਜਿਹੜੀ ਗੱਲ ਹੈਗੀ ਆ ਉਹ ਇਹੀ ਆ ਵੀ ਜਿੰਨਾ ਚਿਰ ਤੁਹਾਡਾ ਕੰਮ ਨਹੀਂ ਹੁੰਦਾ ਤੁਸੀਂ ਖੁਸ਼ੀ ਨਾ ਮਨਾਓ ਓਨਾ ਚਿਰ, ਕਿਉਂਕਿ ਜਿਹੜਾ ਫਿਰ ਬਾਅਦ 'ਚ ਦੁੱਖ ਲੱਗਦਾ ਨਾ ਉਹ ਬੰਦੇ ਨੂੰ ਹੀ ਪਤਾ ਹੁੰਦਾ ਵੀ ਹਾਂ, ਫਿਰ ਬੰਦਾ ਕਈ ਵਾਰੀ ਰੱਬ ਨਾਲ ਵੀ ਰੋਸੇ ਕਰਨ ਲੱਗ ਜਾਂਦਾ। ਚਲੋ ਰੱਬ ਨਾਲ ਤਾਂ ਮੈਂ ਨਹੀਂ ਤੁਹਾਨੂੰ ਕਹਿੰਦੀ ਵੀ ਰੋਸਾ ਕਰੋ, ਕਿਉਂਕਿ ਕਈ ਵਾਰੀ ਨਾ ਇਹ ਚੀਜ਼ਾਂ ਬਾਅਦ 'ਚੋਂ ਪਤਾ ਲੱਗਦੀਆਂ ਨੇ ਆਪਾਂ ਨੂੰ ਵੀ ਜੋ ਆਪਣੇ ਨਾਲ ਜ਼ਿੰਦਗੀ ਦੇ ਵਿੱਚ ਨਹੀਂ ਹੋਇਆ ਉਹ ਨਾ ਹੋਣਾ ਹੀ ਬਿਹਤਰ ਸੀਗਾ, ਤੇ ਜੋ ਪਰਮਾਤਮਾ ਦਿੰਦਾ ਉਹੀ ਬਿਹਤਰ ਹੁੰਦਾ ਸਾਡੇ ਲਈ।
ਤੇ ਬਸ ਮੈਂ ਅੱਜ ਆਪਣਾ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।